ਦੇਖੋ ਜੀ, ਬੀਤੇ ਰਾਤ ਧਮਰਈ ਤੋਂ ਚੋਰੀ ਹੋਏ ਸੀ ਕਿਸਾਨ ਦੇ ਘਰੋਂ ਚਾਰ ਇੰਜਨ, ਤਿੰਨ ਮੋਟਰਾਂ ਤੇ ਤਿੰਨ ਪਾਈਪ ਬੈਂਡ। ਤੇ ਇਹ ਸਾਡੀ ਪੁਲਿਸ ਪਾਰਟੀ ਨੇ ਸਵੇਰੇ ਜਿਹੜਾ ਪਨਿਆੜ ਨਾਕਾ ਹੈ, ਇਹਦੇ ਵਿੱਚ ASI Gurnam Singh, ਉਹਨਾਂ ਨੇ SHO Dinanagar ਦੀ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੀ ਅਧੀਨ ਕੰਮ ਕਰਦੇ ਹੋਏ ਬਹੁਤ ਵਧੀਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਇੰਜਨ, ਤਿੰਨ ਮੋਟਰ, ਤਿੰਨ ਪਾਈਪ ਬੈਂਡ, ਇਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਲਿਆ ਤੇ ਜਿਹੜੇ ਦੋਸ਼ੀ ਨੇ ਮਸਕੀਨ ਅਲੀ, ਉਹ ਗ੍ਰਿਫਤਾਰ ਹੋ ਚੁੱਕੇ ਹੈ। ਇਸ ਤੋਂ ਇਲਾਵਾ ਤਿੰਨ ਹੋਰ ਦੋਸ਼ੀ ਨੇ ਜਿਹੜੇ ਫਰਾਰ ਨੇ, ਉਹਨਾਂ ਨੂੰ ਵੀ ਆਪਾਂ ਛੇਤੀ ਉਹਨਾਂ ਤੇ ਨਕੇਲ ਪਾ ਲਾਂਗੇ।